ਪੰਜਾਬ ਤੋਂ ਤੁਰ ਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੱਕ ਜਾਣੇ ਆ। ਅਸਲ ਦੇ ਵਿੱਚ ਉਹ ਸਾਡਾ ਜੀਵਨ ਹੈ ਕਿ ਅਸੀਂ ਕੁੱਖ ਤੋਂ ਕਬਰ ਤੱਕ ਦਾ ਸਫ਼ਰੀ ਕਰਨਾ ਹੈ। ਸائیں ਅਸਾਦੀ ਮੁਕਤੀ ਕਿੱਥੇ ਹੈ ਸੱਚਖੰਡ ਜਾ ਕੇ। ਇਸੇ ਤਰ੍ਹਾਂ ਉਹ ਜੀਵਨ ਨੂੰ ਦਰਸਾਇਆ ਕਿ ਇਹਦੇ ਵਿੱਚ ਉਤਰਾ ਚੜਾ ਵੀ ਆਉਣਗੇ। ਇਹਦੇ ਵਿੱਚ ਘਾਟੇ ਵਾਦੇ ਵੀ ਹੋਣਗੇ। ਇਹਦੇ ਵਿੱਚ ਖੁਸ਼ੀਆਂ ਵੀ ਆਉਣਗੀਆਂ। ਇਹਦੇ ਵਿੱਚ ਤਕਲੀਫਾਂ ਵੀ ਆਉਣਗੀਆਂ। ਸਾਰੀ ਝਰਨੀ ਚ ਉਹ ਚੀਜ਼ਾਂ ਨਾਲ-ਨਾਲ ਚੱਲਦੀਆਂ ਨੇ ਸਾਡੇ। ਉਹ ਕਿੰਨਾ ਸੋਹਣਾ ਡਾਇਲੋਗ ਉਹ ਆਪਣੇ ਨੂਹ ਪੁੱਤ ਬਾਰੇ ਲੇਡੀ ਕੈਰੀ ਕਹਿੰਦੀ ਇਹ ਵੀ ਜੂਰ ਸਾਹਿਬ ਚੱਲੇ ਆ ਮੁੰਡੇ ਦੀ ਅਰਦਾਸ ਕਰਨ ਕਹਿੰਦਾ ਅੱਛਾ ਮੁੰਡਾ ਪਾਲਦੇ ਆ ਉਦਾਂ ਤਾਂ ਕੁੜੀ ਵੀ ਚੰਗੀ ਹੈ ਉਹ ਆਪਣੀ ਪੋਤੀ ਬਾਰੇ ਕਹਿ ਰਿਹਾ ਉਹਦਾ ਮਤਲਬ ਇਹੀ ਹੈ ਕਿ ਜਦੋਂ ਕਰਦੇ ਵੱਡੇ ਹੀ ਪੋਜ਼ਿਟਿਵ ਹੋ ਜਾਂਦੇ ਆ ਸਾਨੂੰ ਧੀ ਤੇ ਪੁੱਤ ਨਾਲ ਕੋਈ ਫਰਕ ਨਹੀਂ ਉਹ ਨੂਹ ਤੇ ਪ੍ਰੈਸ਼ਰ ਨਹੀਂ ਆਉਂਦਾ ਉਹਨੂੰ ਲੱਗਦਾ ਕਿ ਮੈਂ ਉਦੋਂ ਤੱਕ ਘਰ 'ਚ ਟੈਂਪਰੇਰੀਆਂ ਜਦ ਤੱਕ ਮੁੰਡਾ ਨਹੀਂ ਹੋ ਜਾਂਦਾ ਸਤਿ ਸ਼੍ਰੀ ਅਕਾਲ ਜੀ ਮੈਂ ਭਪਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਬ੍ਰੈਂਪਟਨ ਵਿਖੇ ਮੌਜੂਦ ਹਾਂ ਔਰ ਮੇਰੇ ਨਾਲ ਅਰਦਾਸ ਦੀ ਪੂਰੀ ਟੀਮ ਔਰ ਕੋਰਪ ਕੋਰਪੀਤ ਕੋਗੀ ਜੀ ਮੌਜੂਦ ਨੇ ਸੋ ਬਾਈ ਜੀ ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਸਤਿ ਸ਼੍ਰੀ ਅਕਾਲ ਜੀ ਬਹੁਤ ਸ਼ੁਕਰੀਆ ਜੀ ਸਤਿ ਸ਼੍ਰੀ ਅਕਾਲ ਜੀ ਅੱਜ ਆਏ ਹਾਂ ਜੀ ਹੰਟਰੀਓ ਦੇ ਵਿੱਚ ਅਰਦਾਸ ਦੀ ਆਪਣੀ ਪ੍ਰੈਸ ਕਾਨਫਰੰਸ ਕਰਕੇ ਆਟੀਆਂ ਔਰ ਵਕ ਵਕ ਜਿਹੜੇ ਲੋਕਾਂ ਨੇ ਸਵਾਲ ਵੀ ਬੜੇ ਪੁੱਛੇ ਔਰ ਮੇਰਾ ਸਭ ਤੋਂ ਪਹਿਲਾਂ ਜਿਹੜਾ ਸਵਾਲ ਇਹੀ ਆ ਵੀ ਏ ਇਹਦੇ ਵਿੱਚ ਜਿਵੇਂ ਅਰਦਾਸ 1 IC ਜੀ 2 IC ਇਹਦੇ ਚ ਇੱਕ ਜਰਨੀ ਦਿਖਾਈ ਗਈ ਆ ਪਹਿਲੇ ਵਿੱਚ ਇੱਕ ਪਰਿਵਾਰਾਂ ਦੀ ਕਹਾਣੀ ਸੀ ਦੂਜੀ ਆਪਾਂ ਇੱਕ ਬਾਹਰਲਾ ਵਿਸ਼ਾ ਲਿਆ ਸੀ ਇਹਦੇ ਵਿੱਚ ਇਹ ਜਿਹੜੇ ਲੋਕ ਪਹਿਲੀ ਅਰਦਾਸ ਨਾਲ ਉਹਨਾਂ ਨੂੰ ਬਿਹਤਰ ਸਮਝ ਕੇ ਦੇਖਣਾ ਬਿਲਕੁਲ ਜੀ ਪਹਿਲੀ ਅਰਦਾਸ ਤੁਸੀਂ ਦੇਖੀ ਸੀ ਉਹਦੇ ਚ ਕਿਤੇ ਨਾ ਕਿਤੇ ਲੋਕਾਂ ਨੂੰ ਜਿਉਣਾ ਸਿਖਾਉਂਦਾ ਕਿ ਜੀਵੀ ਦਾ ਕਿਵੇਂ ਆ ਇਹਦੇ ਜਿਹੜੀ ਉਸ ਤੋਂ ਬਾਅਦ ਅਰਦਾਸ ਕਰਾਂ ਆਈ ਉਹਦੇ ਵਿੱਚ ਉਹ ਲੋ ਟਾਈਮ ਜਿੰਨਾਂ ਲੋਕਾਂ ਦਾ ਚੱਲ ਰਿਹਾ ਉਹਨਾਂ ਨੂੰ ਉਹ ਦਿਖਾਉਂਦਾ ਕਿ ਕੋਈ ਨਹੀਂ ਇਹ ਮੌਤ ਦਾ ਖੌਫ ਵੀ ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ ਕਿਉਂਕਿ ਉਹ ਆਪ ਉਸ ਦੌਰ ਚੋਂ ਲੰਘ ਰਹੇ ਹੁੰਦੇ ਕਿ ਉਹਦੀ ਜ਼ਿੰਦਗੀ ਖਤਮ ਹੋਣ ਵਾਲੀ ਹੈ ਥੋੜੇ ਦਿਨਾਂ ਤੱਕ ਉਹਨੇ ਅਸਲ ਚ ਆਡੀਅੰਸ ਨੂੰ ਪੋਜ਼ਿਟਿਵਿਟੀ ਸਿਖਾਈ ਕਿ ਅਸੀਂ ਤਾਂ ਗੁਰੂ ਸਾਹਿਬ ਦਾ ਉਪਦੇਸ਼ ਹੈ ਕਿ ਮਰਨ ਲਖਾਇ ਮੰਡਲ ਮੇ ਆਏ ਇਹ ਚ ਕੋਈ ਵੱਡੀ ਗੱਲ ਨਹੀਂ ਹੈ ਹੁਣ ਜਿਹੜੀ ਤੀਸਰੀ ਹੈ ਇਹਦੇ ਚ ਅਸੀਂ ਜਿੱਦਾਂ ਤੁਸੀਂ ਆਪ ਹੀ ਦੱਸੇ ਕਿ ਕਿ ਜਰਨੀ ਦਿਖਾਈ ਹੈ ਅਸੀਂ ਉਹ ਇੱਕ ਸਿੰਬੋਲਿਕ ਗੱਲ ਹੈ ਕਿ ਅਸੀਂ ਪੰਜਾਬ ਤੋਂ ਤੁਰ ਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੱਕ ਜਾਣੇ ਆ ਅਸਲ ਦੇ ਵਿੱਚ ਉਹ ਸਾਡਾ ਜੀਵਨ ਹੈ ਕਿ ਅਸੀਂ ਕੁੱਖ ਤੋਂ ਕਬਰ ਤੱਕ ਦਾ ਸਫ਼ਰੀ ਕਰਨਾ ਹੈ ਹੈਨਾ ਸਾਡੀ ਮੁਕਤੀ ਕਿੱਥੇ ਸੱਚਖੰਡ ਜਾ ਕੇ ਇਸੇ ਤਰ੍ਹਾਂ ਉਹ ਜੀਵਨ ਨੂੰ ਦਰਸਾਇਆ ਕਿ ਇਹਦੇ ਵਿੱਚ ਉਤਰਾ ਚੜਾ ਵੀ ਆਉਣਗੇ ਇਹਦੇ ਵਿੱਚ ਘਾਟੇ ਵਾਦੇ ਵੀ ਹੋਣਗੇ ਇਹਦੇ ਵਿੱਚ ਖੁਸ਼ੀਆਂ ਵੀ ਆਉਣਗੀਆਂ ਇਹਦੇ ਵਿੱਚ ਤਕਲੀਫਾਂ ਵੀ ਆਉਣਗੀਆਂ ਸਾਰੀ ਜਰਨੀ ਚ ਉਹ ਚੀਜ਼ਾਂ ਨਾਲ ਨਾਲ ਚਲਦੀਆਂ ਨੇ ਸਾਡੇ ਤੇ ਇਹੀ ਦੱਸਿਆ ਕਿ ਜਦੋਂ ਸੱਚਖੰਡ ਜਾ ਕੇ ਅਰਦਾਸ ਕਰ ਦਿੰਦੇ ਆ ਦੁੱਖ ਭੁੱਲ ਜਾਂਦੇ ਨੇ ਤੇ ਸੁਖ ਦਾ ਅਹਿਸਾਸ ਹੁੰਦਾ ਤੁਹਾਨੂੰ। ਔਰ ਇਹਦੇ ਵਿੱਚ ਜੇ ਆਪਣਾ ਟ੍ਰੇਲਰ ਦੀ ਗੱਲ ਕੀਤੀ ਜਾਵੇ ਉਹਦੇ ਵਿੱਚ ਇੱਕ ਬੜੀ ਹੀ ਵੱਖਰੀ ਕਿਉਂਕਿ ਹਰ ਵਾਰੀ ਆਪਾਂ ਕੋਈ ਨਾ ਕੋਈ ਉਹਦੇ ਵਿੱਚ ਮੈਸੇਜ ਜ਼ਰੂਰ ਦੇਣਾ ਹੁੰਦਾ। ਇਹਦੇ ਵਿੱਚ ਮੇਰੇ ਹਿਸਾਬ ਨਾਲ ਇੱਕ ਲੜਕੀ ਨੂੰ ਜੇ ਆਪਾਂ ਪਿਓਰ ਪੰਜਾਬੀ ਦੇ ਵਿੱਚ ਕਿਹਾ ਜਾਵੇ ਕਿਉਂਕਿ ਮਾਤਾ ਕਹਿੰਦੀ ਸਾਰੇ ਤਾਂ ਚੱਲੇ ਆਂ ਇਹ ਪਾਪ ਕਿੱਥੋਂ ਨਾਲ ਲੈ ਚੱਲੇ ਆਂ ਜਿਹੜਾ ਮੈਸੇਜ ਦਿੱਤਾ ਜਾਂਦਾ ਇਹਦੇ ਬਾਰੇ ਵੀ ਕੁਝ ਚੰਗਣਾ। ਇਹੀ ਬੇਨਤੀ ਹੈ ਜੀ ਕਿ ਉਹ ਅਬ ਨਿੱਕੇ ਨਿੱਕੇ ਸੁਨੇਹੇ ਐਸੇ ਮਿਲਣਗੇ ਲੋਕਾਂ ਨੂੰ ਇੱਕ ਇੱਕ ਲਾਈਨ ਇੱਕ ਇੱਕ ਡਾਇਲੋਗ ਦੇ ਵਿੱਚ ਜਿੱਦਾਂ ਹੁਣ ਉਹ ਕਿੰਨਾ ਸੋਹਣਾ ਡਾਇਲੋਗ ਉਹ ਆਪਣੇ ਨੂਹ ਪੁੱਤ ਬਾਰੇ ਲੇਡੀ ਕਹਿ ਰਹੀ ਕਹਿੰਦੀ ਇਹ ਵੀ ਹਜ਼ੂਰ ਸਾਹਿਬ ਚੱਲੇ ਆ ਮੁੰਡੇ ਦੀ ਅਰਦਾਸ ਕਰਨ ਕਹਿੰਦਾ ਅੱਛਾ ਮੁੰਡਾ ਭਾਲਦੇ ਆ ਉਧਰ ਤਾਂ ਕੁੜੀ ਵੀ ਚੰਗੀ ਐ ਉਹ ਆਪਣੀ ਪੋਤੀ ਬਾਰੇ ਕਹਿ ਰਿਹਾ ਉਹਦਾ ਮਤਲਬ ਇਹੀ ਹੈ ਕਿ ਜਦੋਂ ਘਰ ਦੇ ਵੱਡੇ ਹੀ ਪੋਜ਼ਿਟਿਵ ਹੋ ਜਾਣ ਸਾਨੂੰ ਧੀ ਤੇ ਪੁੱਤ ਨਾਲ ਕੋਈ ਫਰਕ ਨਹੀਂ ਉਹ ਨੂਹ ਤੇ ਪ੍ਰੈਸ਼ਰ ਨਹੀਂ ਆਉਂਦਾ ਨੂਹ ਤੇ ਵਿਚਾਰੀ ਦੇ ਤਾਂ ਉਹਨੂੰ ਲੱਗਦਾ ਕਿ ਮੈਂ ਉਦੋਂ ਤੱਕ ਘਰ ਚ ਟੈਂਪਰੇਰੀਆਂ ਜਦ ਤੱਕ ਮੁੰਡਾ ਨਹੀਂ ਹੋ ਜਾਂਦਾ ਸੋ ਇਹ ਛੋਟੀਆਂ ਛੋਟੀਆਂ ਗੱਲਾਂ ਨੇ ਬੜੇ ਖੂਬਸੂਰਤ ਪਿਆਰੇ ਮੈਸੇਜੇਸ ਨੇ ਕੋਈ ਨਾ ਕੋਈ ਦਿਸ਼ਾ ਦੇਣ ਵਾਲੇ ਆਉਣ ਵਾਲੀ ਜਨਰੇਸ਼ਨ ਨੂੰ ਇਹਦੇ ਚ ਸੁਨੇਹੇ ਮਿਲਣਗੇ ਜੀ। ਔਰ ਜੀ ਆਪਾਂ ਬਾਈ ਜੀ ਗੱਲ ਕੀਤੀ ਜਾਵੇ ਫਿਲਮ ਇੰਡਸਟਰੀ ਦੀ, ਪੰਜਾਬੀ ਫਿਲਮ ਇੰਡਸਟਰੀ ਆ ਪਹਿਲਾਂ ਛੋਟੀ ਹੁੰਦੀ ਸੀ ਆ 15 ਵੀ ਗੱਲ ਕਰਕੇ ਆ ਹੁਣ ਵੱਡੀ ਹੋ ਰਹੀ ਹੈ ਔਰ ਜਿਵੇਂ ਇੱਕ ਬੰਦੇ ਨੇ ਸਵਾਲ ਕੀਤਾ ਸੀ ਵੀ ਡਬਿੰਗ ਕਿਉਂ ਨਹੀਂ ਹੁੰਦੀ ਪਰ ਮੇਰਾ ਇਹ ਸਵਾਲ ਆਪਾਂ ਜਿਹੜੀ ਬੰਬੇ ਤੱਕ ਪਹੁੰਚਦਾ ਜਿਵੇਂ ਹੰਬਲ 모ਸ਼ਨ ਪਿਕਚਰ ਪਹਿਲਾਂ ਵੀ ਆਪਾਂ ਗਏ ਆ ਉੱਥੇ ਕਈ ਫਿਲਮਾਂ ਦੀ ਆਪਾਂ ਪ੍ਰੋਮੋਸ਼ਨ ਕੀਤੀ ਆ ਸਭ ਤੋਂ ਪਹਿਲਾਂ ਔਰ ਰੋਹਿਤ ਛੱਟੀ ਵਰਗੇ ਜਿਹੇ ਆਪਾਂ ਡਾਇਰੈਕਟਰ ਦੇਖੇ ਜਾਣ ਉਹ ਵੀ ਆਪਣੀ ਕਿਤੇ ਨਾ ਕਿਤੇ ਤਾਰੀਫ ਕਰਦੇ ਨਜ਼ਰ ਆਏ ਨੇ ਇਹਨੂੰ ਤੁਸੀਂ ਕਿ ਬਿਲਕੁਲ ਜੀ ਜਿੱਦਾਂ ਡਬਿੰਗ ਤੋਂ ਮਤਲਬ ਹੈ ਸੀ ਵੀ ਹੋਰ ਭਾਸ਼ਾਵਾਂ ਦੇ ਵਿੱਚ ਵੀ ਸਾਡਾ ਪੰਜਾਬੀ ਸਿਨੇਮਾ ਕਦੋਂ ਲੱਗੇਗਾ ਸ਼ੁਰੂਆਤ ਹੋ ਚੁੱਕੀ ਹੈ ਜੀ ਮਸਤਾਨੇ ਫਿਲਮ ਪੰਜ ਭਾਸ਼ਾਵਾਂ ਵਿੱਚ ਆਈ ਸੀ ਹਿੰਦੀ ਪੰਜਾਬੀ ਤਾਮਿਲ ਤੇਲਗੂ ਤੇ ਇੱਕ ਹੋਰ ਲੈਂਗੁਏਜ ਸੀਗੀ ਸੋ ਇਹ ਸ਼ੁਰੂਆਤ ਹੋ ਚੁੱਕੀ ਹੈ ਔਰ ਇਹਦੀ ਬਹੁਤ ਜਲਦੀ ਸਾਡੀ ਪਕੜੇ ਤੇ ਤੇ ਬਣ ਜਾਏਗੀ ਕਿ ਸਾਡਾ ਸਿਨੇਮਾ ਐਡਾ ਵੱਡਾ ਹੋ ਜਾਏਗਾ ਕਿ ਲੋਕਾਂ ਦਾ ਦਿਲ ਕਰੇਗਾ ਅਸੀਂ ਇਹਨੂੰ ਆਪਣੀ ਭਾਸ਼ਾ ਦੇ ਵਿੱਚ ਦੇਖੀਏ ਤੇ ਅਸੀਂ ਉਹਨਾਂ ਨੂੰ ਡੱਬ ਕਰਕੇ ਉਹਨਾਂ ਦੀ ਭਾਸ਼ਾ ਦੇ ਵਿੱਚ ਪੰਜਾਬੀ ਸਿਨੇਮਾ ਦਿਖਾਇਆ ਕਰਾਂਗੇ ਜੀ